ਤੇ ਮਨੂ ਤੇ ਫੜ ਕੇ ਉਹਨਾਂ ਨੇ ਢਾ ਲਿਆ ਲੰਮੇ ਵਾਲੇ ਜਿਹੜੇ ਕੁੱਤੇ ਦੇ ਦੀ। ਅਰੇ ਤਾਂ ਕਿ ਮੇਰੇ ਕੋ ਟੁਰਿਆ ਨਹੀਂ ਜਾਣਦੇ ਲੱਤਾ ਮੇਰੇ ਕੋਲ ਨੂੰ ਤੇ ਸਾੜ ਲੱਗੀ ਆ ਮਗਰ ਪੇਟ ਤੇ ਸਾੜ ਲੱਗੀ ਆ ਜਿੱਦ ਤੂੰ ਟੁਰਿਆ ਨਹੀਂ ਜਾਣਦੇ ਐ ਕਿ ਤੱਕ। ਮੈਂ ਮਖਾਨ ਸਿੰਘ ਨਾਗੀ ਧਾਰੀਗੜ ਗਾਂਧੀ ਗਰਾਉਂਡ ਦੇ ਨੇੜੇ ਹੀ ਰਹਿੰਦੇ ਆ। ਅਸੀਂ ਜਿਹੜੇ ਹੈਗੇ ਆ ਮਤਲਬ ਸੀਨੀਅਰ ਸੀਨੀਅਰ ਜਿਹੜੇ ਅਸੀਂ 4-5 ਜਾਣੇ ਇੱਥੇ ਗਾਂਧੀ ਗਰਾਉਂਡ ਦੇ ਰੋਲ ਸੈਰ ਕਰਨਾ ਹੁੰਦੇ ਆ। ਇੱਥੇ ਸ਼ਾਰ ਕਰਦੇ ਤਾਂ ਕੁੱਤੀਆਂ ਦੀ ਇੰਨੀ ਬਹਿਸ਼ਤ ਪਈ ਹੋਈ ਆ ਵੀ 20-25 ਕੁੱਤੇ ਇੱਥੇ ਘੇਰਦੇ ਨੇ ਸਾਰੇ ਮਹੱਲੇ ਦੇ ਆਣ ਕੇ ਇੱਥੇ ਫਿਰਦੇ ਨੇ ਕੁੱਤੇ ਫਿਰਦੇ ਨੇ ਇੱਕ ਕੁੱਤੀ ਆ ਦੋ ਤਿੰਨ 10-12 ਕੁੱਤੇ ਨੇ ਤੇ ਚਾਰ-ਪੰਜ ਕੁੱਤੀਆਂ ਨੇ ਇੱਕ ਕੁੱਤੀ ਸਹੀ ਹੋਈ ਆ ਸਾਰੇ ਨੂੰ ਵੱਢਦੀ ਆ ਆ ਮੈਂ ਜਿੱਥੇ ਖੜਾ ਆਂ ਅਸਲੇ ਅਸਲੇ ਆ ਸਕੂਲ ਵਾਲੀ ਗੋਮੜ ਦਾ ਸੀਨੀਅਰ ਸੈਕੰਡਰੀ ਸਕੂਲ ਹੈਗਾ ਵਾ ਇੱਥੇ ਜਿੱਥੇ ਮੈਂ ਖੜਾ ਆਂ ਇਹਨਾਂ ਦੇ ਬੱਚਿਆਂ ਨੂੰ ਕੱਲ ਹੀ ਇੱਥੇ ਬੱਚੇ ਨੂੰ ਵੱਢ ਕੇ ਲੱਤ ਨੂੰ ਵੱਢ ਕੋਈ ਮੋਟੀ ਕੱਟ ਕੇ ਲਾਢੀ ਆ ਕੁੱਤੀ ਜਿਹੜੀ ਉਹ ਆ ਜੇ ਕੋਈ ਵੀ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਸਕੂਲ ਵਾਲੇ ਸਟਾਫ ਨੇ ਵੀ ਪ੍ਰਿੰਸੀਪਲ ਹੋਣਾ ਨੇ ਵੀ ਇਸ ਬਾਰੇ ਕੰਪਲੇਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਨਹੀਂ ਸੁਣਦਾ ਪਿਆ ਅੱਜ ਮੈਂ ਵੀ ਸੇਰੇ ਜਾਣ ਲਿਆ ਹੋਇਆ ਤੇ ਮੈਂ ਆਰਾਮ ਨਾਲ ਸੈਰ ਕਰਨ ਲਿਆ ਹਾਂ ਤੇ ਮੈਨੂੰ ਮਗਰੋਂ ਆਣ ਕੇ ਲੱਤ ਤੇ ਪਾ ਕੇ ਤੇ ਵੱਢ ਕੇ ਉਹ ਨਾਲ ਹੀ ਚਿਲਕ ਲਾ ਕੇ ਤੇ ਲੱਗੀ ਆ ਤੇ ਅਸੀਂ ਸਾਰੇ ਸ਼ਹਿਰ ਨਿਵਾਸੀ ਇੱਥੇ ਖਲੋਤੇ ਜਿਹੜਿਆ ਪ੍ਰਸ਼ਾਸਨ ਅੱਗੇ ਅਪੀਲ ਕਰਨੇ ਆ ਕਮੇਟੀ ਘਰ ਅੱਗੇ ਵੀ ਡੀਸੀ ਸਾਹਿਬ ਅੱਗੇ ਵੀ ਕਿ ਇਹਨਾਂ ਦੇ ਜਰੂਰ ਇਲਾਜ ਕੀਤਾ ਜਾਵੇ ਕਿਉਂਕਿ ਇਹ ਬੱਚਿਆਂ ਦਾ ਸਕੂਲ ਹੈ ਇੱਥੇ ਸਟਾਫ ਨੂੰ ਵੀ ਪੈਂਦੇ ਨੇ ਸਟਾਫ ਨੂੰ ਵੀ ਦੋ ਤਿੰਨ ਵਾਰੀ ਵੱਢਿਆ ਜੇ ਬੱਚਿਆਂ ਨੂੰ ਵੀ ਤਿੰਨ ਚਾਰ ਵਾਰੀ ਵੱਢ ਕੇ ਤੇ ਕੱਲ ਵੀ ਇੱਕ ਵੱਢਿਆ ਜੀ ਬੋਟੀ ਵੱਢੀ ਆ ਬੱਚੇ ਦੀ ਤੇ ਉਹ ਵੀ ਜਿਹੜਾ ਵਿਚਾਰਾ ਆ ਗਿਆ ਬੱਲ ਪਿਆ ਜੇ ਗਰੀਬ ਬੱਚਾ ਜੇ ਨਾ ਉਹ ਕੋਈ ਆਜੂ ਦੇ ਪੈਸੇ ਦੇ ਤਾਂ ਨਾ ਕੁਝ ਆ ਜੇ ਤੇ ਕੁੱਤੇ ਵਾਰਾ ਨੇ ਕਿ ਇਹ ਵਾਰਾ ਕੁੱਤੇ ਨੇ ਜੀ ਸਾਰੇ ਇਹ ਮੇਰੇ 15 20 ਕੁੱਤੇ ਨਹੀਂ ਜੀ ਇੱਥੇ ਪੈ ਫਿਰਦੇ ਨਹੀਂ ਗੱਲ ਦੀ ਕਰਾਉਣ ਚ ਤੇ ਝੋਂਡ ਬਣਾ ਕੇ ਪਾ ਝੋਂਡ ਬਣਾ ਕੇ ਪਾ ਜਾਂਦੇ ਨਹੀਂ ਜੀ ਵਿੱਚ ਮੈਂ ਸ਼ਹਿਰ ਜਾਂਦੇ ਹਾਂ ਤੇ ਮਿਲੂ ਮੇਰੇ ਨਾਲ ਪਿਆਰ ਸ਼ਰਮਾ ਜੀ ਹੀ ਕੇ ਨਾਲ ਬੈਠੇ ਸੀ ਰੌਣ ਦੇ ਉੱਤੇ ਫਿਰ ਉਹਨਾਂ ਨੇ ਆਣ ਕੇ ਛੋਟੀ ਉਹਨਾਂ ਦੇ ਹੱਥ ਤੇ ਜੀ ਸੀ ਤਾਂ ਉਹਨਾਂ ਨੇ ਮੈਨੂੰ ਉੱਥੋਂ ਆੜ ਕੇ ਤੇ ਛਡਾਇਆ ਤੇ ਮੈਨੂੰ ਤਾਂ ਫੜ ਕੇ ਉਹਨਾਂ ਨੇ ਢਾ ਲਿਆ ਲੰਮੇ ਵਾਲੇ ਜਿਹੜੇ ਕੁੱਤੇ ਰਹਿੰਦੀ ਹੈ ਹਾਂ ਹਾਂ ਜੀ ਮੇਰੇ ਅਰੇ ਦਾ ਕਿ ਮੇਰੇ ਕੋਲ ਟੋੜਿਆ ਨਹੀਂ ਜਾਣ ਲੱਗਾ ਮੇਰੇ ਕੋਲ ਨੂੰ ਤੇ ਸਾੜ ਲੱਗੀ ਆ ਮਗਰ ਪਿੱਠ ਤੇ ਸਾੜ ਲੱਗੀ ਆ ਜੀ ਤੂੰ ਟੋੜਿਆ ਨਹੀਂ ਜਾਣ ਦਿਆ ਜਿੰਤਾ ਮੈਂ ਜੀਤ ਸ਼ਰਮਾ ਸਾਭਾ ਪ੍ਰਧਾਨ ਨਗਰਪਾਲਿਕਾ ਤਾਰੀਵਾਲ ਗਲੀ ਗਾਂਧੀ ਗ੍ਰੋਨ ਦਾ ਰਹਿਣ ਵਾਲਾ ਤੇ ਇੱਥੇ ਬਰੇਗਾ 15 16 ਜਿਹੜੇ ਡੌਗਸ ਦਾ ਜਿਹੜੇ ਬੱਚਿਆਂ ਨੂੰ ਜਿੰਨੇ ਵੀ ਸੀਨੀਅਰ ਸਿਟੀਜ਼ਨ ਜਾਂ ਮਹੱਲੇ ਵਾਲਾਂ ਨੂੰ ਬਹੁਤ ਬਾਈਟ ਕਰਦੇ ਆ ਤੇ ਇੱਥੇ 15 16 ਬੱਚਿਆਂ ਨੂੰ ਵੀ ਤੇ ਸਕੂਲ ਦੇ ਚਾਰ ਪੰਜ ਦਿਨ ਦੇ ਵਿੱਚ ਕਰ ਦਿੱਤੇ ਆ ਅੱਜ ਸਰਦਾਰ ਮਖਵਨ ਸਿੰਘ ਨਾਗੀ ਜੀ ਨੰਡਨਡੇ ਹੀ ਤੇ ਇਹਨਾਂ ਨੂੰ ਇਸ ਕੁੱਤੇ ਨੇ ਕਟਿਆ ਜਦਕਿ ਆਪਾਂ ਇਸ ਦੀ ਬੜੀ ਅੱਗੇ ਵੀ ਕੋਹਾਰ ਲਾਉਂਦੇ ਰਹੇ ਆ ਕਿ ਕਹੇ ਨੇ ਵੀ ਅਜੇ ਤੱਕ ਇਹਦਾ ਹੱਲ ਨਹੀਂ ਕੀਤਾ ਆਪਾਂ ਪ੍ਰਸ਼ਾਸਨ ਨਾਲ ਗਏ ਫੇਰ ਬੁਖਾਰ ਲਾਣ ਕਹਿੰਦੇ ਆ ਕਿ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਸਕੂਲ ਦੇ ਬੱਚਿਆਂ ਨੂੰ ਸੇਫਲੀ ਬਚਾਇਆ ਜਾਵੇ ਕਿਉਂਕਿ ਬੱਚਿਆਂ ਦੇ ਆਨ ਜਾਨ ਦਾ ਰਸਤਾ ਹੀ ਇਹੋ ਆ ਜਿਹਦੇ ਕਰਕੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ ਧੰਨਵਾਦ ਜਿਹੜੇ ਜਿਹੜੇ ਲੋਕ ਸਾਰੇ ਮੰਦਰ ਜਾਂਦੇ ਆ ਉਹ ਵੀ ਗਰਾਉਂਡ ਵਿੱਚੋਂ ਲੰਘ ਕੇ ਸਾਰੇ ਰਸਤੇ ਤੇ ਗਰਾਉਂਡ ਦੇ ਵਿੱਚ ਆਉਂਦੀ ਆ ਲੇਕਿਨ ਜਿਹੜੇ ਲੋਕ ਆਉਂਦੇ ਆ ਉਤੋਂ ਦੀ ਗਲੀ ਥਾਣੀ ਹੋ ਕੇ ਵੱਲ ਕੱਟ ਕੇ ਆਉਂਦੇ ਆ ਉਹ ਵੀ ਸਾਨੂੰ ਹੋਏ ਬਾਰ ਬਾਰ ਕਹਿੰਦੇ ਪ੍ਰਧਾਨ ਜੀ ਕਰੋ ਇਹ ਹਾਲ ਆਪਾਂ ਤੇ ਕਿਹਨਾਂ ਕਮੇਟੀ ਨੂੰ ਕਹਿ ਸਕਦੇ ਆ ਕਮੇਟੀ ਨੂੰ ਅੱਜ ਵੀ ਕਿਹਾ ਉਹ ਕਹਿੰਦੇ ਆ ਜੀ ਅੱਜ ਹੱਲ ਕਰ ਦਿੰਦੇ ਆ